ਸਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ ਮਨਾਉਣ ਲਈ, ਸਤਿਗੁਰਾਂ ਦੀਆਂ ਖੁਸ਼ੀਆਂ, ਬਖਸ਼ਿਸ਼ਾਂ, ਆਨੰਦ ਖੇੜੇ ਲੈਣ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਗੁਰਦੁਆਰਾ ਸਿੱਖ ਹੈਰੀਟੇਜ ਸੈਂਟਰ ਬਰੈਂਪਟਨ ਕੈਨੇਡਾ ਵਿਖੇ ਜੁੜ ਬੈਠੀ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਕੁਝ ਸਮਾਂ ਆਪਣਾ ਮਨ, ਆਪਣੀਆਂ ਬਿਰਤੀਆਂ ਸਤਿਗੁਰਾਂ ਦੇ ਨਾਲ ਜੋੜੀਏ ਤੇ ਗੁਰੂ ਵਿਚਾਰ ਸਰਵਣ ਕਰੀਏ। ਸੋ ਮੈਂ ਸਿੱਖ ਇਤਿਹਾਸ ਤੇ ਗੁਰੂ ਹਰਿ ਰਾਇ ਸਾਹਿਬ ਜੀ ਦੇ ਇਤਿਹਾਸ ਆਪ ਜੀ ਨੂੰ ਸਰਵਣ ਕਰਵਾਵਾਂ, ਪਰ ਉਸ ਤੋਂ ਪਹਿਲੇ ਮੈਂ ਇੱਕ ਬੇਨਤੀ ਆਪ ਜੀ ਨੂੰ ਕਰਨੀ ਹੈ। ਸ਼ਾਇਦ ਆਪ ਜਿੰਨੀ ਸੰਗਤ ਬੈਠੇ ਹੋ, ਜ਼ਰੂਰ ਤੁਸੀਂ ਸਾਰੇ ਸਕੂਲ ਗਏ ਹੋਵੋਗੇ ਤੇ ਸਕੂਲ ਦੇ ਵਿੱਚ ਇੱਕ ਬੜੀ ਵੱਡੀ ਚੀਜ਼ ਤੁਸੀਂ ਦੇਖੀ ਹੋਵੇਗੀ, ਜਿਹੜੇ ਇੰਟੈਲੀਜੈਂਟ ਬੱਚੇ ਹੁੰਦੇ ਆ ਉਹ ਅੱਗੇ ਟੀਚਰ ਦੇ ਕੋਲ ਬੈਠਦੇ ਆ ਤੇ ਜਿਹੜੇ ਬੱਚੇ ਮੇਰੇ ਵਰਗੇ ਨਲਾਇਕ ਹੁੰਦੇ ਨੇ ਉਹ ਪਿੱਛੇ ਸਭ ਤੋਂ ਪਿਛਲੇ ਕੋਨੇ 'ਚ ਬੈਠਦੇ ਹੁੰਦੇ ਆ। ਜੇ ਮੈਨੂੰ ਥੋੜ੍ਹਾ ਜਿਹਾ ਜਿੰਨਾ ਕੁ ਮੈਨੂੰ ਪਤਾ ਹੈ ਆਪਣੇ ਸਕੂਲਾਂ ਦਾ, ਉਹ ਪਿੱਛੇ ਬੈਠਦੇ ਆ ਕਿ ਜਿੱਥੇ ਬੈਠ ਕੇ ਆਪਣੀਆਂ ਸ਼ਰਾਰਤਾਂ, ਆਪਣੀਆਂ ਗੱਲਾਂ ਸਭ ਕੁਝ ਕਰ ਸਕਣ। ਉਹਨਾਂ ਦਾ ਪੜ੍ਹਾਈ ਵੱਲ ਧਿਆਨ ਨਹੀਂ ਹੁੰਦਾ, ਗਏ ਭਲੇ ਹੀ ਉਹ ਸਕੂਲ ਹੁੰਦੇ ਆ। ਇਸ ਤਰ੍ਹਾਂ ਹੁੰਦਾ ਹੈ ਜੀ ਸਕੂਲਾਂ 'ਚ, ਹੈ ਨਾ? ਚਲੋ ਫਿਰ ਜੇ ਐਦਾਂ ਹੁੰਦਾ ਹੈ ਤੇ ਮੈਨੂੰ ਲੱਗਦਾ ਹੈ ਕਿ ਅਸੀਂ ਸਾਰੇ ਗੁਰੂ ਦੇ ਕੋਲ ਬੈਠੀਏ। ਜੇ ਤੁਸੀਂ ਸੁਣਨ ਵਾਲੇ ਲਾਗੇ ਆਓਗੇ ਤੇ ਮੈਂ ਵੀ ਬੜੇ ਤਰੀਕੇ ਦੇ ਨਾਲ ਹੈ ਜਿਹੜਾ ਸਾਡਾ ਕਨੈਕਸ਼ਨ ਬਣੇਗਾ। ਅਦਰਵਾਈਜ਼ ਮੈਨੂੰ ਵੀ ਐਵੇਂ ਲੱਗੇਗਾ ਜਿਵੇਂ ਮੈਂ ਰੇਡੀਓ ਤੇ ਬੋਲ ਰਿਹਾ ਹੁੰਦਾ ਹੈ ਤੇ ਸੰਗਤ ਨੂੰ ਨਹੀਂ ਸੁਣੇਗਾ। ਮੇਰੀ ਇਸ ਲਈ ਨਿਮਰ ਬੇਨਤੀ ਹੈ ਕਿ ਤੁਸੀਂ ਜੋ ਗੁਰੂ ਦੀ ਕਥਾ ਸੁਣਨੀ ਚਾਹੁੰਦੇ ਹੋ, ਜਿਹੜੇ ਤੇ ਨਹੀਂ ਬੈਠ ਸਕਦੇ, ਜਿਨ੍ਹਾਂ ਨੇ ਤੇ ਪਿੱਛੇ ਡੈਸਕ ਤੇ ਬੈਠਣਾ ਠੀਕ ਹੈ, ਬਾਕੀ ਕਿਰਪਾ ਕਰਕੇ ਅੱਗੇ ਆ ਜਾਓ ਥੋੜ੍ਹਾ ਜਿਹਾ। ਮੈਂ ਫੇਰ ਸ਼ੁਰੂ ਕਰਾਂਗਾ, ਆਸ ਹੈ ਮੇਰੀ ਬੇਨਤੀ ਪ੍ਰਵਾਨ ਕਰੋਗੇ। ਅੱਗੇ ਆ ਜਾਓ, ਆ ਖਾਲੀ ਜਗ੍ਹਾ ਆਪਾਂ ਫੁੱਲ ਕਰ ਲਈਏ ਤੇ ਗੁਰੂ ਦੀਆਂ ਬਖਸ਼ਿਸ਼ਾਂ ਓਨੀਆਂ ਹੀ ਵੱਧ ਹੋਣਗੀਆਂ।
ਸਾਰੇ ਗੁਰੂ ਪਿਆਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਆਪ ਜੀ ਨੇ ਮੇਰੀ ਇਸ ਨਿਮਰ ਬੇਨਤੀ ਨੂੰ ਪ੍ਰਵਾਨ ਕੀਤਾ ਹੈ। ਆਓ ਸ਼੍ਰੀ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ ਦੀਆਂ ਬਖਸ਼ਿਸ਼ਾਂ ਲੈਣ ਲਈ ਸਭ ਤੋਂ ਪਹਿਲੇ ਤੇ ਆਪਾਂ 2-3 ਮਿੰਟ ਸਤਿਗੁਰਾਂ ਦੇ, ਜਿਵੇਂ ਅਸੀਂ ਆਮ ਦੁਨਿਆਵੀ ਬੰਦੇ ਦਾ ਜਦੋਂ ਕਿਸੇ ਦਾ ਬਰਥਡੇ ਹੁੰਦਾ ਹੈ ਨਾ, ਉਸ ਨੂੰ ਅਸੀਂ ਬੋਲਦੇ ਹਾਂ ਹੈਪੀ ਬਰਥਡੇ, ਪਰ ਗੁਰੂ ਸਾਹਿਬ ਨੂੰ ਅਸੀਂ ਹੈਪੀ ਬਰਥਡੇ ਨਹੀਂ ਬੋਲ ਸਕਦੇ। ਗੁਰੂ ਸਾਹਿਬ ਜੀ ਦੇ ਵਾਸਤੇ ਸਾਹਿਬ ਕਹਿੰਦੇ ਆ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਉਸ ਦੀ ਵਡਿਆਈ ਕਰਨਾ ਹੀ ਅਸਲ ਦੇ ਵਿੱਚ ਜਿਹੜਾ ਹੈ ਉਸ ਗੁਰੂ ਦੇ ਅੱਗੇ ਸਭ ਤੋਂ ਵੱਡੀ ਜਿਹੜੀ ਭੇਂਟ ਹੈ ਉਹ ਗੁਰੂ ਦੀ ਵਡਿਆਈ ਹੈ। ਸੋ ਗੁਰੂ ਕਥਾ ਸ਼ੁਰੂ ਕਰਨ ਤੋਂ ਪਹਿਲੇ ਆਪਾਂ 2-3 ਮਿੰਟ ਸਾਰਿਆਂ ਨੇ ਇੱਕ ਮਨ ਇੱਕ ਚਿੱਤ ਹੋ ਕੇ ਸਿਮਰਨ ਕਰਨਾ ਹੈ ਤੇ ਸਿਮਰਨ ਤੋਂ ਬਾਅਦ ਫਿਰ ਆਪਾਂ ਕਥਾ ਦੀ ਸ਼ੁਰੂਆਤ ਕਰਾਂਗੇ। ਸਾਰੇ ਇੱਕ ਮਨ ਇੱਕ ਚਿੱਤ ਹੋ ਕੇ ਉੱਚੀ ਆਵਾਜ਼ ਵਿੱਚ ਸਤਿਗੁਰਾਂ ਦਾ ਧੰਨ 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 ਜਨ ਆਇਆ, ਜਿਹ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਣ ਕਾ ਇਹ ਸੁਆਉ, ਜਨ ਕੈ ਸੰਗ ਜਨ ਕੈ ਸੰਗ ਚਿੱਤ ਆਵੇ ਨਾਉ। ਤੇ ਆਓ ਆਪਾਂ ਸਾਰੇ ਹੀ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਤੇ ਪਹਿਲੇ 2-3 ਮਿੰਟ ਸਿਮਰਨ ਕਰੀਏ, ਫਿਰ ਆਪਾਂ ਕਥਾ ਸ਼ੁਰੂ ਕਰਾਂਗੇ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਿਮਰਨ ਕੀਤਾ ਹੈ, ਇਹ ਸਿਮਰਨ ਦੇ ਵਿੱਚ ਸ਼ਕਤੀ ਕਿੰਨੀ ਹੈ, ਪਾਵਰ ਕਿੰਨੀ ਹੈ, ਇਹ ਮੈਂ ਆਪ ਜੀ ਨੂੰ ਗੁਰੂ ਹਰਿ ਰਾਇ ਸਾਹਿਬ ਜੀ ਦੇ ਜੀਵਨ ਵਿੱਚੋਂ ਦੱਸਾਂ। ਗੁਰੂ ਹਰਿ ਰਾਇ ਸਾਹਿਬ ਜੀ ਦਾ ਇੱਕ ਗੁਰਸਿੱਖ ਸੀ, ਉਸ ਦਾ ਨਾਮ ਸੀ ਭਾਈ ਗੋਂਦਾ ਜੀ। ਤੇ ਭਾਈ ਗੋਂਦਾ ਜੀ ਨੂੰ ਗੁਰੂ ਸਾਹਿਬ ਜੀ ਨੇ ਸਿੱਖੀ ਦੇ ਪ੍ਰਚਾਰ ਵਾਸਤੇ ਭੇਜਿਆ ਹੋਇਆ ਸੀ ਕਾਬਲ। ਕਾਬਲ ਵਿੱਚ ਇੱਕ ਦਿਨ ਅੰਮ੍ਰਿਤ ਵੇਲੇ ਭਾਈ ਗੋਂਦਾ ਜੀ ਦੀ ਲਿਵ ਐਸੀ ਗੁਰੂ ਚਰਨਾਂ ਦੇ ਨਾਲ ਜੁੜੀ, ਐਸਾ ਸਿਮਰਨ ਦੇ ਵਿੱਚ ਉਹ ਲੱਗੇ ਕਿ ਗੁਰੂ ਸਾਹਿਬ ਜੀ ਨੇ ਕਰੀਬ 1000 ਕਿਲੋਮੀਟਰ ਦੇ ਡਿਸਟੈਂਸ ਤੋਂ ਹੀ ਆਪਣਾ ਮਨ ਵੀ ਭਾਈ ਗੋਇੰਦਾ ਜੀ 'ਚ ਜੋੜ ਲਿਆ। ਬ੍ਰੇਕਫਾਸਟ ਨਾਸ਼ਤੇ ਦਾ ਸਮਾਂ ਹੋਇਆ, ਸਿੱਖ ਸਤਿਗੁਰਾਂ ਕੋਲ ਆਂਦੇ ਐ, ਕਹਿੰਦੇ ਨੇ ਸਤਿਗੁਰੂ ਜੀ ਆਪ ਜੀ ਨਾਸ਼ਤਾ ਕਰ ਲਓ। ਗੁਰੂ ਸਾਹਿਬ ਨੇ ਸੁਣਿਆ ਹੀ। ਸਤਿਗੁਰਾਂ ਦੀ ਲਿਵ ਜਿਸ ਤਰ੍ਹਾਂ ਲੱਗੀ ਹੋਈ ਸੀ ਉਸੇ ਤਰ੍ਹਾਂ ਹੀ ਲੱਗੀ ਰਹੀ। ਦੁਪਹਿਰ ਹੋ ਗਈ, ਸਿੱਖ ਫੇਰ ਆਏ, ਸਤਿਗੁਰੂ ਜੀ ਦੁਪਹਿਰਾਂ ਹੋ ਗਈਆਂ ਨੇ, ਤੁਸੀਂ ਸਵੇਰੇ ਵੀ ਨਾਸ਼ਤਾ ਨਹੀਂ ਕੀਤਾ, ਘੱਟੋ ਘੱਟ ਹੁਣ ਦੁਪਹਿਰ ਦਾ ਤੇ ਭੋਜਨ ਛਕ ਲਓ। ਪਰ ਗੁਰੂ ਸਾਹਿਬ ਜੀ ਦਾ ਮਨ ਫੇਰ ਵੀ ਭਾਈ ਗੋਂਦਾ ਜੀ ਦੇ ਨਾਲ ਲੱਗਾ ਸੀ, ਕਿਉਂਕਿ ਗੋਇੰਦਾ ਜੀ ਗੁਰੂ ਦੇ ਧਿਆਨ ਵਿੱਚ ਜੁੜੇ ਸੀ। ਸਤਿਗੁਰਾਂ ਨੇ ਫੇਰ ਵੀ ਉਸ ਵੱਲ, ਸਿੱਖ ਵੱਲ ਧਿਆਨ ਨਾ ਦਿੱਤਾ। ਰਾਤ ਹੋ ਗਈ, ਫੇਰ ਸਿੱਖ ਆਇਆ, ਸਤਿਗੁਰੂ ਜੀਓ ਰਾਤ ਹੋ ਗਈ ਹੈ, ਘੱਟੋ ਘੱਟ ਤੁਸੀਂ ਅੱਜ ਸਵੇਰੇ ਵੀ ਕੁਝ ਨਹੀਂ ਛਕਿਆ, ਉੱਠੇ ਹੀ ਨਹੀਂ, ਆਪਣੀਆਂ ਅੱਖਾਂ ਹੀ ਨਹੀਂ ਖੋਲੀਆਂ, ਜਿਵੇਂ ਤੁਸੀਂ ਬੰਦਗੀ 'ਚ ਵਲੀਨ ਸਵੇਰੇ ਬੈਠੇ ਸੀ ਸ਼ਾਮ ਤੱਕ ਇਸ ਤਰ੍ਹਾਂ ਹੀ ਹੋ ਗਈ ਹੈ। ਸਤਿਗੁਰੂ ਜੀ ਹੁਣ ਤਾਂ ਤੁਸੀਂ ਘੱਟੋ ਘੱਟ ਜਿਹੜਾ ਹੈ ਉਹ ਰਾਤ ਦਾ ਖਾਣਾ ਤੇ ਖਾ ਲਓ। ਸਤਿਗੁਰਾਂ ਫਿਰ ਵੀ ਗੱਲ ਨਾ ਸੁਣੀ। ਜਦੋਂ ਰਾਤ ਦੇ ਕੋਈ 9-10 ਵਜੇ ਸਤਿਗੁਰੂ ਜੀ ਉੱਠੇ, ਉਹੀ ਸਿੱਖ ਸਤਿਗੁਰਾਂ ਨੂੰ ਪੁੱਛਦਾ, ਸਤਿਗੁਰੂ ਜੀ ਕੀ ਗੱਲ, ਅੱਜ ਤੁਸੀਂ ਇੱਕ ਰਸ ਇੱਕ ਲਿਵਤਾਰ ਆਪਣੀ ਲਿਵ ਕਿੱਥੇ ਜੋੜ ਕੇ ਬੈਠੇ ਸੀ? ਤਾਂ ਗੁਰੂ ਹਰਿ ਰਾਇ ਸਾਹਿਬ ਜੀ ਕਹਿਣ ਲੱਗੇ, ਮੇਰਾ ਇੱਕ ਸਿੱਖ ਹੈ ਕਾਬਲ ਦੇ ਵਿੱਚ ਭਾਈ ਗੋਇੰਦਾ ਜੀ, ਅੱਜ ਗੋਇੰਦਾ ਦਾ ਮਨ ਮੇਰੇ ਨਾਲ ਜੁੜਿਆ ਸੀ ਤੇ ਮੇਰਾ ਮਨ ਗੋਇੰਦਾ ਦੇ ਨਾਲ ਜੁੜਿਆ ਸੀ। ਜਦੋਂ ਤੁਹਾਡਾ ਮਨ ਗੁਰੂ ਦੇ ਨਾਲ ਜੁੜ ਜਾਂਦਾ ਹੈ ਤੇ ਗੁਰੂ ਵੀ ਉਦੋਂ ਜ਼ਿਆਦਾ ਤੁਹਾਡੇ ਵੱਲ ਚੱਲਦਾ ਹੈ। ਇੱਕ ਬੜਾ ਪਿਆਰਾ ਜਿਹਾ ਭਾਈ ਗੁਰਦਾਸ ਦੇ ਕਬਿੱਤ ਦੇ ਵਿੱਚ ਆਉਂਦਾ ਬਚਨ ਹੈ, ਉਹ ਕਹਿੰਦੇ ਨੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤੁਸੀਂ ਗੁਰੂ ਦੇ ਵੱਲ ਇੱਕ ਕਦਮ ਚੱਲ ਕੇ ਜਾਓ ਤੇ ਸਤਿਗੁਰੂ ਸਾਨੂੰ ਕਈ ਕਦਮ ਅੱਗੇ ਹੋ ਕੇ ਲੈਂਦੇ, ਕਈ ਕਦਮ ਅੱਗੇ ਹੋ। ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੈ, ਤਾਹਿ ਗੁਰ ਸਰਬ ਨਿਧਾਨ ਦਾਨ ਦੇਤ ਹੈ। ਜੇ ਤੁਹਾਡੇ ਅੰਦਰ ਸ਼ਰਧਾ ਹੈ, ਸਤਿਕਾਰ ਹੈ, ਪਿਆਰ ਹੈ, ਤੁਸੀਂ ਭਾਵਨਾ ਦੇ ਨਾਲ ਗੁਰੂ ਦੇ ਅੱਗੇ ਇੱਕ ਕੌਡੀ ਵੀ ਭੇਂਟ ਕਰ ਦਿੱਤੀ ਤੇ ਸਤਿਗੁਰਾਂ ਨੇ ਤੁਹਾਨੂੰ ਸਾਰੀਆਂ ਬਖਸ਼ਿਸ਼ਾਂ ਦੇ ਦੇਣੀਆਂ। ਸੋ ਐਸੇ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ ਹੈ। ਅਸੀਂ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ ਦੇ ਬਚਪਨ ਦੇ ਜੀਵਨ ਤੇ ਜਿਹੜੀ ਹੈ ਉਹ ਰਾਤ ਦੇ ਦੀਵਾਨ ਵਿੱਚ ਵਿਚਾਰਾਂ ਦੀ ਸਾਂਝ ਪਾਈ ਸੀ। ਅੱਜ ਜੋ ਗੁਰੂ ਹਰਿ ਰਾਇ ਸਾਹਿਬ ਜੀ ਦੇ ਜੀਵਨ ਤੇ ਵਿਚਾਰਾਂ ਦੀ ਸਾਂਝ ਹੈ, ਕਿਉਂਕਿ ਟਾਈਮ ਇੰਨਾ ਕੁ ਮੇਰੇ ਕੋਲ ਲਿਮਟਿਡ ਹੈ ਜਿਸ ਦੇ ਵਿੱਚ ਮੈਂ ਕੋਈ ਬਹੁਤ ਜ਼ਿਆਦੀਆਂ ਚੀਜ਼ਾਂ ਨਹੀਂ ਕਹਿ ਸਕਦਾ। ਇਹ ਤੇ ਐਵੇਂ ਹੀ ਹੈ ਕਿ ਜੇ ਕੋਈ ਇੱਥੋਂ ਇਹ ਕਹੇ ਕਿ 20 ਮਿੰਟਾਂ 'ਚ ਸਾਨੂੰ ਹਮਿਲਟਨ ਪਹੁੰਚਾ ਦਿਓ ਕਾਰ ਤੇ, ਤਾਂ ਅਗਲਾ ਕਹੇਗਾ ਕਿ 20 ਮਿੰਟਾਂ 'ਚ ਇੱਥੋਂ ਤੁਸੀਂ ਡਿਕਸੀ ਗੁਰਦੁਆਰੇ ਵੀ ਪਹੁੰਚ ਜਾਓ ਤੇ ਮੁਬਾਰਕ ਹੈ, because time ਦੀਆਂ ਲਿਮੀਟੇਸ਼ਨ ਤੇ ਹਨ। ਇਸ ਲਈ ਮੈਂ ਜ਼ਿਆਦਾ ਡਿਟੇਲਸ ਨਹੀਂ ਜਾਵਾਂਗਾ, ਪਰ ਜਿੰਨੀ ਵਿਚਾਰ ਹੁਣ ਹੋਈ ਹੁਣ ਕਰਾਂਗੇ, ਬਾਕੀ ਦੀ ਰਾਤ ਦੇ ਦੀਵਾਨ 'ਚ ਕਰਾਂਗੇ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਸਪੁੱਤਰ ਬਾਬਾ ਗੁਰਦਿੱਤਾ ਜੀ ਜੋਤੀ ਜੋਤ ਸਮਾ ਚੁੱਕੇ ਸਨ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਉਣ ਵਾਲੇ ਸਮੇਂ ਦੀ ਤਿਆਰੀ ਦੇ ਵਿੱਚ ਸਨ। ਦੂਸਰੇ ਪਾਸੇ ਗੁਰੂ ਹਰਿ ਰਾਇ ਸਾਹਿਬ ਜੀ ਦਾ ਭਰਾ ਧੀਰਮੱਲ, ਉਹ ਗੁਰੂ ਘਰ ਤੋਂ ਬਾਗੀ ਸੀ ਤੇ ਐਸੀਆਂ ਹਰਕਤਾਂ ਕਰ ਰਿਹਾ ਸੀ ਕਿ ਉਹ ਬਾਦਸ਼ਾਹ ਔਰੰਗਜ਼ੇਬ ਦੇ ਨਾਲ ਮਿਲ ਕੇ ਕਿ ਕਿਵੇਂ ਨਾ ਕਿਵੇਂ ਮੈਂ ਗੁਰੂ ਦੀ ਗੱਦੀ ਹਥਿਆ ਲਵਾਂ, ਕਿਉਂਕਿ ਉਹ ਸਿੱਖੀ ਨੂੰ ਗਲਤ ਪਾਸੇ ਲੈ ਕੇ ਜਾਣਾ ਚਾਹੁੰਦਾ ਸੀ। ਇਸ ਗੱਲ ਦਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਪਤਾ ਸੀ ਕਿ ਇਹ ਜੋ ਬਾਦਸ਼ਾਹ ਦੇ ਵੱਲ ਚੱਲ ਰਿਹਾ ਹੈ, ਸਰਕਾਰ ਵੱਲ ਚੱਲ ਰਿਹਾ ਹੈ, ਅਸਲ ਵਿੱਚ ਸਿੱਖੀ ਕਦੇ ਸਰਕਾਰਾਂ ਦੇ ਆਸਰੇ ਨਹੀਂ ਚੱਲਦੀ, ਇਹ ਨਿਰੰਕਾਰ ਦੇ ਆਸਰੇ ਚੱਲਦੀ। ਇੱਥੇ ਰੱਬ ਦਾ ਭਰੋਸਾ ਹੁੰਦਾ ਹੈ, ਕਿਸੇ ਬੰਦੇ ਦਾ ਨਹੀਂ। ਇਸ ਲਈ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ ਜੋ ਉਸ ਵੇਲੇ ਸਭ ਤੋਂ ਸਰਬ ਸ੍ਰੇਸ਼ਟ ਸਨ, ਕਿਉਂਕਿ ਇਹ ਜਿਹੜੀ ਗੁਰੂ ਦੀ ਗੱਦੀ ਹੈ, ਇਹ ਸਿਰਫ ਉਸੇ ਨੂੰ ਹੀ ਮਿਲਦੀ ਹੈ ਜਿਸ ਦੇ ਅੰਦਰ ਉਹ ਜੋਤ ਹੋਵੇ, ਜਿਹੜਾ ਗੁਰੂ ਦੇ ਹੁਕਮ ਦੇ ਵਿੱਚ ਰਹਿਣਾ ਜਾਣਦਾ ਹੋਵੇ। ਇਹ ਗੁਰੂ ਕੀ ਗੱਦੀ ਕਦੇ ਵੀ ਕਿਸੇ ਬੰਦੇ ਨੂੰ ਸਿਰਫ ਉਹਦੇ ਸਰਕਾਰੀ ਜਾਂ ਉਸਦੇ ਦੂਸਰੇ ਪ੍ਰਭਾਵ ਕਰਕੇ ਨਹੀਂ ਮਿਲਦੀ। ਜੇ ਸਰਕਾਰੀ ਪ੍ਰਭਾਵਾਂ ਦੇ ਨਾਲ ਗੱਦੀ ਮਿਲਦੀ ਹੁੰਦੀ ਤੇ ਫਿਰ ਪ੍ਰਿਥੀ ਚੰਦ ਗੱਦੀ ਲੈ ਜਾਂਦਾ, ਪਰ ਐਸਾ ਨਹੀਂ ਹੋਇਆ ਸੀ। ਇਸ ਲਈ ਸਤਿਗੁਰਾਂ ਨੇ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਜੋ ਗੁਰਤਾ ਗੱਦੀ ਸੀ, ਉਹ ਆਪਣੇ ਪੋਤਰੇ ਗੁਰੂ ਹਰਿ ਰਾਇ ਸਾਹਿਬ ਜੀ ਨੂੰ 3 ਮਾਰਚ 1644 ਈਸਵੀ ਨੂੰ ਬਖਸ਼ਿਸ਼ ਕੀਤੀ। ਉਸ ਵੇਲੇ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ ਦੀ ਜੋ ਉਮਰ ਹੈ, ਉਹ ਕਰੀਬ 14 ਸਾਲ ਦੀ ਉਮਰ ਹੈ। 14 ਸਾਲ ਦੀ ਉਮਰ ਦੇ ਵਿੱਚ ਗੁਰਤਾ ਗੱਦੀ ਤੇ ਬਿਰਾਜਮਾਨ ਹੋਣਾ ਇਹੀ ਦੱਸਦਾ ਹੈ ਕਿ ਹੁਣ ਤੁਸੀਂ ਜਰਾ ਸੋਚੋ, ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ ਕਿੰਨੀ ਵੱਡੀ ਲਿਆਕਤ ਹੋਵੇਗੀ, ਕਿੰਨੀ ਵੱਡੀ ਸ਼ਰਧਾ ਹੋਵੇਗੀ। ਹੁਣ ਇੱਕ ਚੀਜ਼ ਹੋਰ ਗੁਰੂ ਕੇ ਪਿਆਰਿਓ ਆਉਂਦੀ ਹੈ, ਗੁਰੂ ਹਰਿ ਰਾਇ ਸਾਹਿਬ ਜੀ ਤੋਂ ਸਿੱਖਣਾ ਹੋਵੇ ਨਾ, ਉਹ ਸਿੱਖਣਾ ਚਾਹੀਦਾ ਹੈ ਸੈਲਫ ਕੰਟਰੋਲ। ਅੱਜ ਹਰ ਬੰਦੇ ਦੇ ਕੋਲ ਆਪਣੇ ਆਪ ਤੇ ਕੰਟਰੋਲ ਨਹੀਂ ਹੈ, ਨਾ ਉਹਦੇ ਕੋਲ ਬੋਲਣ ਤੇ ਕੰਟਰੋਲ ਹੈ, ਨਾ ਉਹਦੇ ਕੋਲ ਸੁਣਨ ਦਾ ਕੰਟਰੋਲ ਹੈ, ਨਾ ਉਹਦੇ ਕੋਲ ਕਰਨ ਦਾ ਕੰਟਰੋਲ ਹੈ, ਨਾ ਖਾਣ ਦਾ ਕੰਟਰੋਲ ਹੈ। ਕਿਸੇ ਚੀਜ਼ ਦਾ ਸਾਡੇ ਕੋਲ ਕੰਟਰੋਲ ਹੀ ਨਹੀਂ ਸਿੱਖਿਆ ਅਸੀਂ। ਹਰ ਬੰਦੇ ਨੇ ਕੰਟਰੋਲ ਸਿੱਖਿਆ ਹੀ ਨਹੀਂ ਆਪਣੇ ਆਪ ਤੇ। ਸਾਧਨਾ ਨਾਮ ਹੀ ਕੰਟਰੋਲ ਦਾ ਹੈ, ਸਾਧੂ ਨਾਮ ਹੀ ਉਸ ਦਾ ਹੈ ਜਿਸ ਨੇ ਆਪਣੇ ਆਪ ਤੇ ਕੰਟਰੋਲ ਕਰ ਲਿਆ। ਉਹ ਸਾਧੂ ਜਿਹੜਾ ਸੈਲਫ ਕੰਟਰੋਲ ਨਹੀਂ ਕਰ ਪਾਉਂਦਾ, ਉਹ ਸਾਧੂ ਨਹੀਂ ਹੈ, ਜਿਸ ਦਾ ਆਪਣੇ ਇਮੋਸ਼ਨਸ ਤੇ ਕੰਟਰੋਲ ਨਹੀਂ। ਹੁਣ ਇੱਕ ਅਸੀਂ ਕੱਲ ਵਿਚਾਰ ਕੀਤੀ ਸੀ ਕਿ ਗੁਰੂ ਹਰਿ ਰਾਇ ਸਾਹਿਬ ਜੀ ਨੂੰ ਉਹਨਾਂ ਦੇ ਦਾਦਾ ਜੀ ਨੇ ਕਿਹਾ ਸੀ ਕਿ ਦਾਮਨ ਸੰਕੋਚ ਕਰ ਚੱਲੋ। ਦਾਮਨ ਸੰਕੋਚ ਕਰ ਚੱਲੋ ਇੱਕ ਬੜਾ ਹੀ ਵੱਡਾ ਸ਼ਬਦ ਹੈ। ਇਸ ਸ਼ਬਦ ਦਾ ਮਤਲਬ ਇਹ ਹੈ, ਤੁਹਾਡੇ ਤੋਂ ਕਦੇ ਵੀ ਕਿਸੇ ਨੂੰ ਰੱਤੀ ਭਰ ਵੀ ਦੁੱਖ ਨਹੀਂ ਹੋਣਾ ਚਾਹੀਦਾ। ਤੁਹਾਡੇ ਤੋਂ ਕਿਸੇ ਨੂੰ ਨਾ ਬੋਲ ਤੋਂ, ਨਾ ਤੁਹਾਡੇ ਵਿਹਾਰ ਤੋਂ, ਨਾ ਕਿਰਦਾਰ ਤੋਂ ਕਿਤੇ ਵੀ ਕਿਸੇ ਨੂੰ ਸੁੱਖ ਮਿਲੇ, ਸੁੱਖ ਤੇ ਦੇਣਾ ਹੈ, ਦੁੱਖ ਨਹੀਂ ਦੇਣਾ। ਹੁਣ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ ਨੇ ਇਹ ਬਚਨ ਆਪਣੇ ਦਾਦਾ ਜੀ ਦੇ ਨਾਲ ਰੱਖੇ। ਦੂਸਰੀ ਮੈਂ ਇੱਕ ਹੋਰ ਚੀਜ਼ ਕਹਿ ਦੇਣੀ ਚਾਹੁੰਦਾ, ਸਿੱਖ ਹਮੇਸ਼ਾ ਹੀ ਸ਼ਾਂਤੀ ਦਾ ਪੁਜਾਰੀ ਰਿਹਾ ਹੈ। ਸਿੱਖ ਕਦੇ ਵੀ ਕਿਤੇ ਵੀ ਅਸ਼ਾਂਤੀ ਨਹੀਂ ਚਾਹੁੰਦਾ। ਨਾ ਸਿੱਖ ਆਪਣੇ ਪਰਿਵਾਰ 'ਚ ਅਸ਼ਾਂਤੀ ਚਾਹੁੰਦਾ ਹੈ। ਮੈਂ ਇਦੋਂ ਵੀ ਅੱਗੇ ਸ਼ੁਰੂ ਕਰਾਂ ਛੋਟੇ ਜਿਹੇ ਬਿੰਦੂ। ਸਿੱਖ ਨਾ ਆਪਣੇ ਮਨ 'ਚ ਅਸ਼ਾਂਤੀ ਚਾਹੁੰਦਾ ਹੈ। ਜੋ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਰੋਜ਼ ਅਰਦਾਸ ਕਰਦੇ ਹੋ ਨਾ, ਸਤਿਗੁਰੂ ਜੀ ਸਾਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚਾ ਕੇ ਰੱਖਣਾ। ਕਿਉਂ ਕਹਿੰਦੇ ਹੋ? ਕਿਉਂਕਿ ਇਹ ਚੀਜ਼ਾਂ ਮਨ 'ਚ ਅਸ਼ਾਂਤੀ ਪੈਦਾ ਕਰ ਦਿੰਦੀਆਂ, ਬਹੁਤ ਜ਼ਿਆਦਾ ਅਸ਼ਾਂਤੀ ਪੈਦਾ ਕਰ ਦਿੰਦੀਆਂ। ਕਈ ਵਾਰ ਤੇ ਇੰਨੀ ਅਸ਼ਾਂਤੀ ਮਨੁੱਖ ਦੇ ਮਨ 'ਚ ਇਹ ਪੈਦਾ ਕਰ ਦਿੰਦੇ ਆ ਕਿ ਮਨੁੱਖ ਆਪਣੇ ਪਰਿਵਾਰ ਦਾ ਦੁਸ਼ਮਣ ਹੋ ਜਾਂਦਾ ਹੈ, ਆਪਣਾ ਹੀ ਕਈ ਵਾਰ ਦੁਸ਼ਮਣ ਹੋ ਜਾਂਦਾ ਹੈ। ਗੁੱਸੇ ਵਸ ਆ ਕੇ ਬੰਦੇ ਆ ਜਿਹੜੇ ਕਈ ਵਾਰ ਸੁਸਾਈਡ ਕਰ ਲੈਂਦੇ, ਅਸ਼ਾਂਤ, ਇੰਨਾ ਅਸ਼ਾਂਤ ਹੋ ਜਾਂਦਾ ਹੈ ਬੰਦਾ। ਪਰ ਸਤਿਗੁਰੂ ਜੀ ਇਹ ਚਾਹੁੰਦੇ ਸਨ ਕਿ ਪਹਿਲੇ ਹੇ ਸਿੱਖ ਤੇਰੇ ਮਨ 'ਚ ਸ਼ਾਂਤੀ ਹੋਵੇ, ਤੂੰ ਪਹਿਲਾ।
ਗੁਰੂ ਹਰਿ ਰਾਇ ਸਾਹਿਬ ਜੀ ਦੀ ਸ਼ਰਨ ਵਿੱਚ ਪਹੁੰਚ ਜਾਂਦਾ ਹੈ। ਮੈਂ ਇੱਥੇ ਆਪ ਨੂੰ ਇੱਕ ਹੋਰ ਚੀਜ਼ ਦੱਸਣੀ ਚਾਹਾਂਗਾ। ਜਿਹੜੀ ਫੌਜ ਗੁਰੂ ਹਰਗੋਬਿੰਦ ਸਾਹਿਬ ਕੋਲ ਹੁੰਦੀ ਸੀ, 2200 ਘੋੜਸਵਾਰ ਦੀ ਫੌਜ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਕੋਲ। ਉਹ 2200 ਘੋੜਸਵਾਰ ਦੀ ਫੌਜ ਸਤਿਗੁਰਾਂ ਨੇ ਅੱਗੇ ਗੁਰੂ ਹਰਿ ਰਾਇ ਸਾਹਿਬ ਜੀ ਨੂੰ ਦੇ ਦਿੱਤੀ ਸੀ ਤੇ ਸਤਿਗੁਰਾਂ ਨੇ ਗੁਰੂ ਹਰਿ ਰਾਇ ਸਾਹਿਬ ਜੀ ਨੂੰ ਇਹ ਹਦਾਇਤ, ਇਹ ਹੁਕਮ ਵੀ ਕਰ ਦਿੱਤਾ ਸੀ, ਤੁਸੀਂ ਆਪਣੀ ਰੱਖਿਆ ਤੇ ਕਰਨੀ ਹੈ, ਪਰ ਕਿਸੇ ਤੇ ਹਮਲਾ ਨਹੀਂ ਕਰਨਾ। ਇਹ ਫੌਜ ਕਿਸੇ ਦੀ ਜਾਨ ਬਚਾਉਣ ਦੇ ਕੰਮ ਤੇ ਆਵੇ, ਕਿਸੇ ਦੀ ਜਾਨ ਲੈਣ ਦੇ ਕੰਮ ਨਾ ਆਵੇ। ਉਸ ਚੀਜ਼ ਤੇ ਗੁਰੂ ਹਰਿ ਰਾਇ ਸਾਹਿਬ ਜੀ ਨੇ ਪੂਰਾ ਪਹਿਰਾ ਦਿੱਤਾ ਤੇ ਗੁਰੂ ਹਰਿ ਰਾਇ ਸਾਹਿਬ ਜੀ ਨੇ ਕਦੇ ਵੀ ਉਸ ਫੌਜ ਨਾਲ ਕਿਸੇ ਦੇ ਉੱਪਰ ਹਮਲਾ ਨਹੀਂ ਕੀਤਾ। ਜਦੋਂ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਦੇ ਕੋਲ ਦਾਰਾ ਸ਼ਿਕੋਹ ਆਇਆ ਤਾਂ ਪਿੱਛੋਂ ਔਰੰਗਜ਼ੇਬ ਚੱਲ ਪਿਆ। ਔਰੰਗਜ਼ੇਬ ਦਾਰਾ ਸ਼ਿਕੋਹ ਨੂੰ ਮਾਰਨਾ ਚਾਹੁੰਦਾ ਸੀ। ਜਦ ਉਸ ਜਗ੍ਹਾ ਤੇ ਪਹੁੰਚੇ ਤਾਂ ਉਸ ਵੇਲੇ ਗੁਰੂ ਹਰਿ ਰਾਇ ਸਾਹਿਬ ਨੇ ਉਹ ਫੌਜ ਦਰਿਆ ਦੇ ਇੱਕ ਪਾਸੇ ਖੜ੍ਹੀ ਕਰਕੇ ਔਰੰਗਜ਼ੇਬ ਨੂੰ ਵੰਗਾਰਦਿਆਂ ਹੋਇਆਂ ਕਿਹਾ ਸੀ, ਔਰੰਗਜ਼ੇਬ, ਤੂੰ ਦਰਿਆ ਦੇ ਵਿੱਚ ਉਤਰ ਤੇ ਜਾਏਂਗਾ, ਪਰ ਫਿਰ ਵਾਪਸ ਨਹੀਂ ਮੁੜਨ ਦੇਵਾਂਗੇ। ਯਾਦ ਰੱਖ, ਇਹ ਗੁਰੂ ਹਰਗੋਬਿੰਦ ਸਾਹਿਬ ਦੀ ਫੌਜ ਹੈ।
ਮੈਂ ਗੁਰੂ ਹਰਗੋਬਿੰਦ ਸਾਹਿਬ ਦਾ ਪੋਤਾ ਹਾਂ, ਜਿਹੜੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤੇਰੇ ਦਾਦੇ ਦੇ ਨਾਲ, ਜਹਾਂਗੀਰ ਦੇ ਨਾਲ ਲੜਾਈਆਂ ਲੜੀਆਂ ਸੀ। ਉਦੋਂ ਕਦੇ ਦਾਦਿਆਂ ਦੀਆਂ ਲੜਾਈਆਂ ਹੋਈਆਂ ਸੀ ਤੇ ਚਾਰੇ ਹੀ ਲੜਾਈਆਂ ਮੇਰੇ ਦਾਦੇ ਨੇ ਜਿੱਤੀਆਂ ਸੀ। ਹੁਣ ਵੀ ਜੇ ਇਹ ਲੜਾਈ ਹੋਈ ਤੇ ਮੇਰਾ ਦਾਦਾ ਹੀ ਜਿੱਤੇਗਾ, ਇਸ ਲਈ ਅੱਗੇ ਵਧਣ ਦੀ ਗਲਤੀ ਨਾ ਕਰੀਂ। ਔਰ ਗੁਰੂ ਹਰਿ ਰਾਇ ਸਾਹਿਬ ਜੀ ਦੀ ਇਹ ਦਹਾੜ ਸੀ, ਜਿਸ ਦਹਾੜ ਦੇ ਅੱਗੇ ਔਰੰਗਜ਼ੇਬ ਡਰ ਗਿਆ ਤੇ ਔਰੰਗਜ਼ੇਬ ਅੱਗੇ ਨਹੀਂ ਵਧਿਆ ਸੀ। ਇਸੇ ਵੇਲੇ ਹੀ ਔਰੰਗਜ਼ੇਬ ਨੇ ਸੋਚ ਲਿਆ ਸੀ ਕਿ ਇਹਨਾਂ ਨੂੰ ਤਲਵਾਰ ਦੇ ਨਾਲ ਨਹੀਂ ਖਤਮ ਕੀਤਾ ਜਾ ਸਕਦਾ, ਤੇ ਉਸ ਨੇ ਫੇਰ ਹੋਰ ਹੱਥਕੰਡੇ ਵਰਤੇ, ਜਿਹੜੇ ਹੱਥਕੰਡਿਆਂ ਦੇ ਵਿੱਚੋਂ ਉਸ ਨੇ ਪਹਿਲਾ ਇਹ ਵਰਤਿਆ ਕਿ ਤੁਸੀਂ ਦਿੱਲੀ ਆਓ ਤੇ ਦਿੱਲੀ ਆ ਕੇ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਸਪਸ਼ਟੀਕਰਨ ਦਿਓ। ਜੇ ਗੁਰੂ ਹਰਿ ਰਾਇ ਸਾਹਿਬ ਚਾਹੁੰਦੇ ਤੇ ਬਾਬਾ ਰਾਮ ਰਾਏ ਨੂੰ ਨਾ ਭੇਜਦੇ, ਕਿਉਂਕਿ ਔਰੰਗਜ਼ੇਬ ਦੇ ਕਿਸੇ ਵੀ ਤਰ੍ਹਾਂ ਗੁਲਾਮ ਨਹੀਂ ਸਨ। ਪਰ ਫਿਰ ਵੀ ਸਤਿਗੁਰਾਂ ਨੇ ਕਿਉਂ ਭੇਜਿਆ? ਇਹਦੇ ਪਿੱਛੇ ਕਾਰਨ ਇਹ ਹੈ, ਸਿੱਖੀ ਹਮੇਸ਼ਾ ਹੀ ਸ਼ਾਂਤੀ ਤੇ ਗੱਲਬਾਤ ਦੇ ਵਿੱਚ ਵਿਸ਼ਵਾਸ ਕਰਦੀ ਹੈ। ਡਾਇਲੌਗ, ਡਿਸਕਸ਼ਨ, ਇਹ ਸਿੱਖੀ ਦਾ ਰੂਟ ਹੈ। ਇਸ ਜਗ੍ਹਾ ਤੇ ਇਹੀ ਗੱਲ ਕਹੀ ਗਈ ਹੈ ਕਿ ਮਿਲ ਕੇ ਵਿਚਾਰ ਕਰਨੀ, ਵਿਚਾਰਾਂ ਦੀ ਸਾਂਝ ਪਾਉਣੀ, ਇਹ ਗਲਤ ਨਹੀਂ ਹੈ। ਅਸੀਂ ਤਲਵਾਰ ਦੇ ਨਹੀਂ, ਵਿਚਾਰ ਦੇ ਧਾਰਨੀ ਹਾਂ। ਇਸੇ ਕਰਕੇ ਗੁਰੂ ਹਰਿ ਰਾਇ ਸਾਹਿਬ ਜੀ ਨੇ ਆਪਣੇ ਸੁਪੁੱਤਰ ਬਾਬਾ ਰਾਮ ਰਾਏ ਜੀ ਨੂੰ ਭੇਜਿਆ। ਗਏ। ਹੁਣ ਔਰੰਗਜ਼ੇਬ ਬੜਾ ਚਲਾਕ ਸੀ ਔਰ ਗੁਰੂ ਹਰਿ ਰਾਇ ਸਾਹਿਬ ਦੇ ਸੁਪੁੱਤਰ ਬਾਬਾ ਰਾਮ ਰਾਏ ਜੀ ਦੀ ਉਮਰ 15 ਸਾਲ ਸੀ, ਕੋਈ ਵੱਡੀ ਉਮਰ ਨਹੀਂ ਸੀ। ਉਸਨੇ ਐਸਾ ਸਵਾਗਤ ਕੀਤਾ, ਇਸ ਤਰੀਕੇ ਦੇ ਨਾਲ ਪ੍ਰਭਾਵਿਤ ਕੀਤਾ ਕਿ ਰਾਮ ਰਾਏ ਉਹਨਾਂ ਦੇ ਜਿਹੜੇ ਹੈ ਉਹ ਉਹਦੇ ਵਿੱਚ ਆ ਗਿਆ, ਇਨਫਲੂਐਂਸ ਦੇ ਵਿੱਚ। ਇਨਫਲੂਐਂਸ ਦੇ ਵਿੱਚ ਆਉਣ ਦਾ ਕਾਰਨ ਵੀ ਇਹ ਸੀ ਕਿ ਉਸਨੇ ਸੋਚਿਆ ਕਿ ਜੇਕਰ ਮੈਂ ਇਹ ਕਹਿ ਦੇਵਾਂ ਕਿ ਉੱਥੇ ਲਿਖਿਆ ਹੈ, ਬਾਣੀ ਜਿਹੜੀ ਹੈ ਉਹਦੇ 'ਚ ਲਿਖਿਆ ਹੈ, ਮਿੱਟੀ ਬੇਈਮਾਨ ਕੀ ਹੈ, ਮਿੱਟੀ ਮੁਸਲਮਾਨ ਕੀ ਨਹੀਂ, ਤੇ ਸ਼ਾਇਦ ਔਰੰਗਜ਼ੇਬ ਹੈ ਜਿਹੜਾ ਇਹ ਸਾਡੇ ਲਈ ਚੰਗਾ ਰਵੱਈਆ ਰੱਖ ਲਏਗਾ। ਔਰੰਗਜ਼ੇਬ ਇਹੀ ਚਾਹੁੰਦਾ ਸੀ, ਪਰ ਗੁਰੂ ਹਰਿ ਰਾਇ ਸਾਹਿਬ ਜੀ ਨੇ ਆਪਣੇ ਪੁੱਤ ਨੂੰ ਹੀ ਕਹਿ ਦਿੱਤਾ ਸੀ, ਅੱਜ ਤੋਂ ਜਿਹੜਾ ਤੂੰ ਗੁਰਬਾਣੀ ਦਾ ਨਹੀਂ ਬਣਿਆ, ਗੁਰੂ ਦਾ ਨਹੀਂ ਬਣਿਆ, ਗ੍ਰੰਥ ਦਾ ਨਹੀਂ ਬਣਿਆ, ਤੂੰ ਮੇਰਾ ਵੀ ਨਹੀਂ ਹੈ, ਜਿੱਥੇ ਜਾਣਾ ਜਾ। ਉਸ ਤੋਂ ਬਾਅਦ ਸਾਰੀ ਉਮਰ ਉਹਨਾਂ ਨੇ ਕਦੀ ਆਪਣੇ ਪੁੱਤ ਨੂੰ ਵੀ ਮੂੰਹ ਨਹੀਂ ਲਾਇਆ ਸੀ।
ਫਿਰ ਗੁਰੂ ਹਰਿ ਰਾਇ ਸਾਹਿਬ ਜੀ, ਅੱਜ ਅਸੀਂ ਜਿੰਨੇ ਬੈਠੇ ਆਂ, ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਬੈਟਰ ਬਣਾਈਏ, ਵਧੀਆ ਬਣਾਈਏ, ਸਕਸੈਸਫੁਲ ਬਣਾਈਏ। ਤੇ ਇਹ ਵੀ ਸਿੱਖਿਆ ਗੁਰੂ ਹਰਿ ਰਾਇ ਸਾਹਿਬ ਤੋਂ ਲੈਣੀ ਚਾਹੀਦੀ ਹੈ। ਮੈਂ 2-4 ਮਿੰਟਾਂ 'ਚ ਸਮਾਪਤੀ ਕਰਨ ਲੱਗਾ ਹਾਂ, ਇਹ ਲਾਸਟ ਚੀਜ਼ਾਂ ਕਹਿ ਕੇ ਆਪ ਜੀ। ਗੁਰੂ ਹਰਿ ਰਾਇ ਸਾਹਿਬ ਜੀ ਨੇ ਆਪਣੇ ਸਪੁੱਤਰ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੂੰ ਸਪਿਰਚੁਅਲ ਤੇ ਪ੍ਰੋਫੈਸ਼ਨਲ ਦੋਨਾਂ ਪੱਖਾਂ 'ਚ ਹੀ ਜਿਹੜਾ ਸਭ ਤੋਂ ਉੱਪਰਲੇ ਲੈਵਲ ਤੇ ਲੈ ਗਏ ਸੀ। ਜਦੋਂ 5 ਸਾਲ ਦੀ ਉਮਰ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਗੁਰਤਾ ਗੱਦੀ ਤੇ ਬੈਠਦੇ ਐ, ਉਸ ਵੇਲੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਸਾਰੀ ਬਾਣੀ ਯਾਦ ਸੀ। ਉਸ ਉਮਰ ਦੇ ਵਿੱਚ ਹੀ, 5 ਸਾਲ ਦੀ ਉਮਰ 'ਚ ਜੇ ਵਰਲਡ ਦਾ ਸਭ ਤੋਂ ਛੋਟਾ ਡਾਕਟਰ ਕਹਿਣਾ ਹੋਵੇ ਤੇ ਉਹ ਗੁਰੂ ਹਰਕ੍ਰਿਸ਼ਨ ਸਾਹਿਬ, ਗੁਰੂ ਹਰਿ ਰਾਏ ਜੀ ਨੇ ਬਣਾ ਦਿੱਤੇ ਸੀ। ਕਿਉਂਕਿ ਜਦੋਂ ਦਿੱਲੀ ਦੇ ਵਿੱਚ ਚੇਚਕ ਫੈਲੀ ਹੈ, ਲੋਕ ਦੂਰ ਦੌੜ ਰਹੇ ਸਨ, ਪਰ ਗੁਰੂ ਹਰਿ ਰਾਏ ਸਾਹਿਬ ਜੀ ਉਸ ਵੇਲੇ ਜਾ ਕੇ ਲੋਕਾਂ ਦਾ, ਹਰਕ੍ਰਿਸ਼ਨ ਜੀ ਇਲਾਜ ਕਰ ਰਹੇ ਸੀ। ਇਹ ਇੱਕ ਪਿਤਾ ਦੀ ਕਾਬਲੀਅਤ ਹੈ ਕਿ ਉਹਨਾਂ ਨੇ ਆਪਣੇ ਪੁੱਤਰ ਦੀ ਘਾੜਤ ਦੇਖੋ ਕੈਸੀ ਕਰੀ। ਗੁਰੂ ਕੇ ਪਿਆਰਿਓ, ਗੁਰੂ ਹਰਿ ਰਾਇ ਸਾਹਿਬ ਜੀ ਦੇ ਅੱਜ ਪ੍ਰਕਾਸ਼ ਪੁਰਬ ਤੇ ਜਿੱਥੇ ਮੈਂ ਆਪ ਜੀ ਨੂੰ ਵਧਾਈਆਂ ਦਿੰਦਾ ਹਾਂ, ਵਧਾਈਆਂ ਦੇ ਨਾਲ ਨਾਲ ਮੈਂ ਇੱਕ ਬੇਨਤੀ ਇਹ ਵੀ ਕਰਦਾ ਹਾਂ ਕਿ ਗੁਰੂ ਹਰਿ ਰਾਇ ਸਾਹਿਬ ਜੀ ਤੋਂ ਪ੍ਰੇਰਨਾ ਲੈ ਕੇ ਤੁਸੀਂ ਸਾਰੇ ਹੀ ਇੱਕ ਚੰਗੇ ਪੇਰੈਂਟ ਬਣ ਕੇ ਦਿਖਾਓ ਆਪਣੇ ਪੁੱਤਾਂ ਪੋਤਰਿਆਂ ਲਈ, ਆਪਣੀਆਂ ਧੀਆਂ ਦੋਹਤਰਿਆਂ ਲਈ। ਇਹੋ ਜਿਹੇ ਬਣੋ ਕਿ ਤੁਹਾਡੇ ਪੁੱਤ ਪੋਤਰੇ ਜਿੰਨੇ ਵੀ ਹੈ, ਉਹ ਗੁਰੂ ਦੇ ਨਾਲ ਵੀ ਜੁੜਨ ਤੇ ਇਹਦੇ ਨਾਲ ਨਾਲ ਜ਼ਿੰਦਗੀ ਦੇ ਵਿੱਚ ਉਹ ਬੜੇ ਵੱਡੇ ਸਫਲ ਤੇ ਸਕਸੈਸਫੁਲ ਇਨਸਾਨ ਵੀ ਬਣਨ। ਇਹ ਕੰਮ ਕਰਨਾ ਹੈ ਔਰ ਇਹ ਕੰਮ ਤੁਸੀਂ ਕਰ ਸਕਦੇ ਹੋ, ਕਿਉਂਕਿ ਉਦੋਂ ਸਾਨੂੰ ਬੜਾ ਦੁੱਖ ਹੁੰਦਾ ਹੈ ਜਦੋਂ ਸਾਡਾ ਕੋਈ ਬੱਚਾ ਗੁਰੂ ਤੋਂ ਟੁੱਟ ਜਾਂਦਾ ਹੈ, ਜਾਂ ਸਾਡਾ ਬੱਚਾ ਨਸ਼ਿਆਂ 'ਚ ਫਸ ਜਾਂਦਾ ਹੈ, ਜਾਂ ਜਦੋਂ ਸਾਡਾ ਬੱਚਾ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੁੰਦਾ, ਉਹ ਬੇਰੁਜ਼ਗਾਰ ਰਹਿ ਜਾਂਦਾ ਹੈ। ਉਦੋਂ ਸਾਨੂੰ ਬੜਾ ਦੁੱਖ ਹੁੰਦਾ ਹੈ ਕਿ ਇਹ ਸਾਡਾ ਬੱਚਾ ਨਹੀਂ, ਇਹ ਤੇ ਬੱਚਾ ਸੀ ਗੁਰੂ ਦਾ। ਗੁਰੂ ਨੇ ਸਾਨੂੰ ਇੱਕ ਰਿਸਪੌਂਸਿਬਿਲਟੀ ਦਿੱਤੀ ਸੀ ਕਿ ਤੁਸੀਂ ਇਸ ਨੂੰ ਜ਼ਿੰਦਗੀ 'ਚ ਅੱਗੇ ਲੈ ਕੇ ਜਾਣਾ ਹੈ, ਪਰ ਅਸੀਂ ਨਿਕੰਮੇ ਮਾਂ-ਬਾਪ ਨਿਕਲੇ, ਸਾਡਾ ਬੱਚਾ ਜਿੱਥੇ ਪਹੁੰਚਣਾ ਚਾਹੀਦਾ ਸੀ ਨਹੀਂ ਪਹੁੰਚਿਆ। ਇਹ ਉਹਨਾਂ ਮਾਂ-ਬਾਪਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਬੱਚੇ ਗਲਤ ਰਾਹਾਂ ਤੇ ਚੱਲ ਪਏ ਤੇ ਕਾਮਯਾਬ ਨਹੀਂ ਹੋਏ, ਕਿੰਨੀ ਗਲਤ ਹਾਲਤ ਹੈ। ਔਰ ਮੈਂ ਤੁਹਾਨੂੰ ਦੱਸਦਾ, ਕਰੀਬਨ ਕਰੀਬਨ ਸ਼ਾਇਦ 1600 ਜਾਂ 16,000, ਮੈਂ ਥੋੜ੍ਹਾ ਜਿਹਾ ਭੁੱਲ ਰਿਹਾ ਇਸ ਵੇਲੇ। ਕੱਲ੍ਹ ਦੇ ਇਹ ਜਿਹੜਾ ਹਮਦਰਦ ਪੇਪਰ ਆਇਆ, ਉਹਦੇ 'ਚ ਦੇਖੋ, ਇੰਨੇ ਲੋਕਾਂ ਨੇ, ਇੰਨੇ ਨੌਜਵਾਨਾਂ ਨੇ ਕੈਨੇਡਾ ਦੇ ਵਿੱਚ ਸਰਕਾਰ ਤੋਂ ਕਹਿ ਕੇ ਜਿਹੜਾ ਆਪਣੀ ਮੌਤ ਲਈ ਹੈ। 25 ਵਿੱਚ, 2025 ਚ 16,000 ਬੰਦੇ ਨੇ ਸਰਕਾਰ ਨੂੰ ਕਹਿ ਕੇ, ਨੌਜਵਾਨਾਂ ਨੇ ਵਿਲਿੰਗ ਮੌਤ ਲਈ ਹੈ ਕਿ ਸਾਨੂੰ ਮੌਤ ਦੇ ਦਿਓ। ਇੱਕ ਹੀ ਲੇਡੀ ਨਰਸ ਕਹਿ ਰਹੀ ਸੀ, 500 ਬੰਦੇ ਨੂੰ ਇਸ ਸਾਲ 'ਚ ਮੈਂ ਮੌਤ ਦੀ ਨੀਂਦ ਸਵਾਇਆ ਹੈ ਟੀਕਾ ਦੇ ਕੇ। ਕਿੰਨੇ ਲੋਕ ਦੁਖੀ, ਕਿੰਨੇ ਪਰੇਸ਼ਾਨ। ਜੇ ਗੁਰੂ ਤੋਂ ਟੁੱਟ ਗਏ ਸਾਡੇ ਬੱਚੇ ਤੇ ਹੋਰ ਪਰੇਸ਼ਾਨ ਤੇ ਦੁਖੀ ਹੋਣਗੇ। ਇਸ ਲਈ ਬੱਚਿਆਂ ਨੂੰ ਗੁਰੂ ਨਾਲ ਜੋੜਨਾ ਹੈ। ਇਹਨਾਂ ਨੂੰ ਸੁਖੀ ਜੀਵਨ ਦੀਆਂ ਨੀਹਾਂ ਗੁਰੂ ਹਰਿ ਰਾਇ ਸਾਹਿਬ ਨੇ ਜੋ ਸਾਨੂੰ ਸਿਖਾਈਆਂ, ਅਸੀਂ ਆਪਣੇ ਬੱਚਿਆਂ ਨੂੰ ਸਿਖਾਉਣੀਆਂ। ਤੇ ਕਿਵੇਂ ਸਿਖਾਉਣੀਆਂ? ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਬੰਧਕ ਕਮੇਟੀ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਗਿਆ ਹੈ ਤੁਹਾਡੇ ਬੱਚਿਆਂ ਲਈ। ਇੱਥੇ ਗੁਰਬਾਣੀ ਦੀਆਂ, ਜੀਵਨ ਜਾਂਚ ਦੀਆਂ, ਇਤਿਹਾਸ ਦੀਆਂ ਤੇ ਪੰਜਾਬੀ ਦੀਆਂ ਕਲਾਸਾਂ ਗੁਰਦੁਆਰਾ ਸਾਹਿਬ 'ਚ ਚੱਲਦੀਆਂ ਹੈ। ਉਹਦੇ ਪੋਸਟਰ ਜਿਹੜੇ ਆ, ਤੁਸੀਂ ਇਹ ਅੰਦਰ ਵੜਦਿਆਂ ਵੀ ਸਿੱਖ ਹੈਰੀਟੇਜ ਗੁਰਮਤਿ ਅਕੈਡਮੀ ਦਾ ਪੋਸਟਰ ਦੇਖਦੇ ਹੋ। ਤੁਸੀਂ ਬਾਹਰ ਜੋੜਾ ਘਰ ਦੇ ਵਿੱਚ ਵੀ ਪੋਸਟਰ ਲੱਗੇ ਆ, ਬਾਹਰ ਬੈਨਰ ਵੀ ਵੱਡਾ ਦੀਵਾਰ ਤੇ ਲੱਗਾ ਹੈ। ਉੱਥੋਂ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ, ਨੰਬਰ ਲੈ ਜਾਓ ਤੇ ਆਪਣੇ ਬੱਚਿਆਂ ਨੂੰ ਅਜੇ ਜਿਵੇਂ ਜ਼ੂਮ ਤੇ ਕਲਾਸਾਂ ਚੱਲ ਰਹੀਆਂ, ਕਿਉਂਕਿ ਸਰਦੀ ਕਰਕੇ ਬੁਲਾ ਨਹੀਂ ਰਹੇ, ਬੱਚਿਆਂ ਨੂੰ, ਰਿਸ਼ਤੇਦਾਰਾਂ ਦੇ ਬੱਚਿਆਂ ਨੂੰ, ਹੋਰ ਆਸ-ਪਾਸ ਦੇ ਬੱਚਿਆਂ ਨੂੰ ਜ਼ਰੂਰ ਜੋੜੋ, ਤਾਂ ਕਿ ਅਸੀਂ ਤੁਹਾਡੇ ਬੱਚਿਆਂ ਦੀ ਸ਼ਖਸੀਅਤ ਇੰਨੀ ਜ਼ਬਰਦਸਤ ਬਣਾ ਸਕੀਏ ਕਿ ਤੁਹਾਡੇ ਬੱਚੇ ਦੁੱਖਾਂ, ਚਿੰਤਾਵਾਂ, ਪਰੇਸ਼ਾਨੀਆਂ 'ਚ ਡੋਲਣ ਨਾ, ਉਹ ਗੁਰੂ ਦੇ ਨਾਲ ਜੁੜੇ ਰਹਿਣ, ਗੁਰਬਾਣੀ ਉਹਨਾਂ ਦਾ ਅੰਗ ਸੰਗ ਆਸਰਾ ਹੋਵੇ ਤੇ ਗੁਰੂ ਹਰਿ ਰਾਇ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਤਦ ਹੀ ਸਫਲ ਹੋਏਗਾ। ਸਾਰੀ ਸੰਗਤ ਨੂੰ ਜਿੱਥੇ ਗੁਰੂ ਹਰਿ ਰਾਇ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ, ਖਾਸ ਕਰਕੇ ਇਹ ਭੁੰਗਰਨੀ ਦੀ ਸੰਗਤ ਦਾ ਬਹੁਤ ਵੱਡਾ ਉਪਰਾਲਾ ਹੈ। ਮੈਂ ਉਸ ਨਗਰ ਦੀ ਸਾਰੀ ਸੰਗਤ ਨੂੰ ਇਸ ਉਪਰਾਲੇ ਲਈ ਵਧਾਈ ਦਿੰਦਾ ਹਾਂ। ਸਤਿਗੁਰੂ ਸਾਡੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਗੁਰੂ ਫਤਿਹ ਪ੍ਰਵਾਨ ਕਰਦੀ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।